ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਹਾਂ ਜੀ ਆਪਣੀ ਜ਼ਿੰਦਗੀ ਦੀ ਪਹਿਲੀ ਵਾਰੀ ਦੀ ਜਿਹੜੀ ਜ਼ੁਕੀਨੀ ਤੋੜਨ, ਉਹ ਪੀਲੇ ਰੰਗ ਦੀ, ਕਿਉਂਕਿ ਤੁਸੀਂ ਵੀ ਸਾਰਿਆਂ ਨੇ ਜ਼ੁਕੀਨੀਆਂ ਤਾਂ ਖਾਧੀਆਂ ਹੋਣਗੀਆਂ, ਲੇਕਿਨ ਹਰੀਆਂ ਹੋਣਗੀਆਂ ਉਹ। ਤੁਸੀਂ ਹੋ ਸਕਦਾ ਲਗਾਈਆਂ ਵੀ ਹੋਣ ਮੇਰੇ ਭੈਣ ਭਰਾਵਾਂ ਨੇ, ਪਰ ਮੈਂ ਕਦੀ ਨਹੀਂ ਸੀ ਲਗਾਈਆਂ ਪੀਲੇ ਰੰਗ ਦੀਆਂ ਜ਼ੁਕੀਨੀ। ਔਰ ਉਹ ਵੀ ਇੰਨਾ ਜ਼ਿਆਦਾ ਪਿਆਰਾ ਰੰਗ ਪੀਲਾ, ਮਤਲਬ ਦੇਖ ਕੇ ਹੀ ਰੂਹ ਖੁਸ਼ ਹੁੰਦੀ ਆ, ਕਿਉਂਕਿ ਮੈਂ ਤਾਂ ਇਹਨੂੰ ਕਦੀ ਨਹੀਂ ਖਾਧਾ। ਇਹਦਾ ਟੇਸਟ ਕਿੱਦਾਂ ਦਾ ਹੁੰਦਾ ਆ, ਇਹਨੂੰ ਆਪਾਂ ਕੱਟ ਕੇ ਫਿਰ ਦੇਖਦੇ ਹਾਂ ਕਿ ਇਹਦੇ ਜਿਹੜੇ ਸੀਡ ਵਗੈਰਾ ਉਹ ਕਿਸ ਤਰ੍ਹਾਂ ਦੇ ਨੇ। ਤੇ ਕਾਫੀ ਜ਼ੁਕੀਨੀ ਲੱਗੀਆਂ ਹੋਈਆਂ ਮੇਰੇ ਪੀਲੀਆਂ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ ਉਨੀਆਂ ਕੁ ਆਪਾਂ ਤੋੜ ਲਵਾਂਗੇ। ਇੱਧਰ ਵੀ ਤੁਸੀਂ ਦੇਖ ਸਕਦੇ ਹੋ। ਤੇ ਹਰੀ ਜ਼ੁਕੀਨੀ ਨਾਲੋਂ ਇਹ ਜ਼ਿਆਦਾ ਲੱਗੀਆਂ ਮੇਰੇ ਤਾਂ, ਇਹ ਪੀਲੀ ਜ਼ੁਕੀਨੀ ਜਿਹੜਾ ਜ਼ਿਆਦਾ ਲੱਗੀ ਆ। ਤੁਸੀਂ ਨਾਲ ਵੀ ਦੇਖ ਸਕਦੇ ਹੋ ਕਿੰਨੀਆਂ ਲੱਗੀਆਂ ਹੋਈਆਂ ਛੋਟੀਆਂ ਛੋਟੀਆਂ। ਇੱਧਰ ਅੱਧਿਓਂ ਜ਼ਿਆਦਾ ਜਿਹੜੇ ਬੂਟੇ ਮੈਂ ਐਰਕੀ ਪੀਲੀ ਜ਼ੁਕੀਨੀ ਦੇ ਲਗਾਏ ਆ। ਤੁਸੀਂ ਇਹਦਾ ਕਲਰ ਦੇਖੋ ਕਿੰਨਾ ਸਾਫ਼ ਸੁਥਰਾ ਰੰਗ ਵਾ, ਬਿਨਾਂ ਕਿਸੇ ਦਵਾਈ ਤੋਂ। ਇੱਧਰ ਵੀ ਲੱਗੀਆਂ ਹੋਈਆਂ, ਇਹ ਵੀ ਵੱਡੀਆਂ ਹੋ ਚੁੱਕੀਆਂ, ਪਰ ਮੈਂ ਹੁਣ ਦੋ ਹੀ ਤੋੜਨੀਆਂ ਜਿੰਨੀਆਂ ਕੁ ਆਪਾਂ ਬਣਾਉਣੀਆਂ ਵਾ। ਤੇ ਕੁਛ ਆਪਾਂ ਤੋੜ ਲਈਏ ਤਰਾਂ, ਕੁਛ ਥੋੜ੍ਹੀਆਂ ਭਿੰਡੀਆਂ ਲੱਗੀਆਂ ਹੋਈਆਂ, ਕਿਉਂਕਿ ਹੁਣ ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਹੈ, ਇਸ ਕਰਕੇ ਕੋਈ ਸਬਜ਼ੀ ਵਗੈਰਾ ਲੱਗ ਤਾਂ ਨਹੀਂ ਰਹੀ ਹੁਣ। ਹੁਣ ਆਪਾਂ ਜੂਨ ਦੇ ਵਿੱਚ ਲਗਾਵਾਂਗੇ ਅਗਲੀਆਂ ਸਬਜ਼ੀਆਂ, ਕਿਉਂਕਿ ਜਦੋਂ ਬਰਸਾਤਾਂ ਸ਼ੁਰੂ ਹੋ ਜਾਣਗੀਆਂ। ਤੇ ਹੁਣ ਤਾਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਵੈਸੇ ਮੈਂ ਭਿੰਡੀ ਲਗਾ ਦਿੱਤੀ ਇੱਕ ਦੋ ਵਾਰੀ ਥੋੜ੍ਹੇ ਥੋੜ੍ਹੇ ਟਾਈਮ ਦੇ ਫਰਕ ਨਾਲ, ਤੇ ਤੁਸੀਂ ਵੀ ਚਾਹੋ ਤਾਂ ਭਿੰਡੀ ਲਗਾ ਸਕਦੇ ਹੋ ਹੁਣ ਇਸ ਮੌਸਮ। ਭਿੰਡੀ ਹਰ ਮੌਸਮ 'ਚ ਹੀ ਹੋ ਜਾਂਦੀ ਲਗਭਗ, ਕਿਉਂਕਿ ਗਰਮੀ ਦੀ ਸਬਜ਼ੀ ਆ ਤੇ ਗਰਮੀ ਦੇ ਵਿੱਚ ਹੀ ਉਹਨੇ ਹੋਣਾ ਹੁੰਦਾ। ਤੇ ਭਿੰਡੀ ਤੁਸੀਂ ਵੀ ਲਗਾ ਸਕਦੇ ਹੋ। ਇੱਧਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਆਪਣੀ ਜਿਹੜੀਆਂ ਹਰੀਆਂ ਜ਼ੁਕੀਨੀ ਆ। ਥੋੜ੍ਹੇ ਆਪਣੇ ਚੱਪਣ ਕੱਦੂ ਵੀ ਲੱਗੇ ਹੋਏ ਸੀਗੇ, ਉਹ ਵੀ ਤੋੜ ਲਈਏ। ਇਹ ਤੁਸੀਂ ਦੇਖ ਸਕਦੇ ਹੋ ਚੱਪਣ ਕੱਦੂ। ਚੱਪੜ ਕੱਦੂਆਂ ਦਾ ਤੇ ਜ਼ੁਕੀਨੀ ਦਾ ਟੇਸਟ ਮੈਨੂੰ ਸੇਮ ਜਿਹਾ ਹੀ ਲੱਗਦਾ ਹੁੰਦਾ, ਵੀ ਕੋਈ ਜ਼ਿਆਦਾ ਬਹੁਤ ਜ਼ਿਆਦਾ ਜਿਹੜਾ ਸਵਾਦ ਦੇ ਵਿੱਚ ਫਰਕ ਆ ਉਹ ਨਹੀਂ ਹੁੰਦਾ। ਬਿਲਕੁਲ ਲਹਿਰੇ ਚੱਪਣ ਕੱਦੂ ਆ। ਚੱਪਣ ਕੱਦੂ ਮੇਰੇ ਇੰਨਾ ਜ਼ਿਆਦਾ ਨਹੀਂ ਲੱਗੇ ਐਤਕੀ, ਕਿਉਂਕਿ ਇਹ ਡਬਲ ਛੱਤ 'ਤੇ ਲੱਗੇ ਹੋਏ ਆ, ਮਤਲਬ ਇਸ ਕਰਕੇ ਹੋ ਸਕਦਾ ਪੋਲੀਨੇਸ਼ਨ ਦੀ ਥੋੜ੍ਹੀ ਪ੍ਰੋਬਲਮ ਹੁੰਦੀ ਹੋਵੇ, ਕਿਉਂਕਿ ਜ਼ਿਆਦਾਤਰ ਇੱਥੇ ਜਿਹੜੇ ਕੀਟ ਹੁੰਦੇ ਪੋਲੀਨੇਸ਼ਨ ਵਾਲੇ, ਉਹ ਏਡੀ ਉਚਾਈ 'ਤੇ ਮੈਂ ਦੇਖਿਆ ਆ ਵੀ ਨਹੀਂ ਆਉਂਦੇ। ਅਤੇ ਇਸ ਕਰਕੇ ਮੈਂ ਹੁਣ ਬਸ ਆਹ ਹੀ ਸਬਜ਼ੀ ਮੈਂ ਤੋੜਨੀ ਆ ਇੱਥੇ, ਅਤੇ ਇਸ ਤੋਂ ਬਾਅਦ ਮੈਂ ਜਿਹੜਾ ਵਾ ਥੱਲੇ ਲੈ ਜਾਣੀ ਆ ਆਪਣੇ ਸਾਰੇ ਬੂਟੇ ਜਿਹੜੇ ਨਾ, ਇਹ ਮੈਂ ਥੱਲੇ ਵਾਲੀ ਛੱਤ 'ਤੇ ਲੈ ਜਾਣੇ ਆ। ਅਤੇ ਉੱਥੇ ਫਿਰ ਮੈਂ ਗਰੀਨ ਨੈੱਟ ਲਗਾਉਂਗੀ ਨਾਲੇ, ਅਤੇ ਨਾਲੇ ਮੈਂ ਜਿਹੜੇ ਆਹ ਆਪਣੇ ਗਰੋ ਬੈਗ ਆ, ਇਹਨਾਂ ਨੂੰ ਲਾਈਨ ਵਾਈਜ਼ ਰੱਖੂੰਗੀ। ਇੱਥੇ ਇੱਧਰ ਉਥਲ ਪੁਥਲ ਜਿਹੇ ਰੱਖੇ ਹੋਏ ਆ, ਕੋਈ ਕਿੱਧਰ ਕੋਈ ਕਿੱਧਰ। ਤੇ ਹੁਣ ਆਪਾਂ ਜਦੋਂ ਜੂਨ ਜੁਲਾਈ ਦੀਆਂ ਆਹ ਆਈਆਂ ਬਰਸਾਤਾਂ, ਉਦੋਂ ਇਹਨਾਂ ਨੂੰ ਥੱਲੇ ਲੈ ਜਾਣਾ। ਇੱਧਰ ਵੀ ਮੈਂ ਤੁਹਾਨੂੰ ਜ਼ੁਕੀਨੀ ਦਿਖਾਉਂਦੀ ਹਾਂ, ਤੁਸੀਂ ਦੇਖ ਸਕਦੇ ਹੋ ਗ੍ਰੀਨ ਵਾਲੀਆਂ ਜ਼ੁਕੀਨੀਆਂ। ਮੈਂ ਲਗਭਗ ਇਹ ਇਹ ਟੱਬ ਦੇ ਵਿੱਚ ਹੀ ਅੜ ਗਈ ਵਿਚਾਰੀ, ਖਰਾਬ ਹੋ ਗਈ ਇੱਥੋਂ। ਲਗਭਗ ਮੇਰੇ ਕੋਲ ਦਸ ਬਾਰਾਂ ਦੇ ਕਰੀਬ ਕਰੀਬ ਜਿਹੜੇ ਆ ਜ਼ੁਕੀਨੀ ਦੇ ਬੂਟੇ ਆ, ਤੇ ਇੱਕ ਛੋਟੀ ਫੈਮਿਲੀ ਚਾਰ ਪੰਜ ਮੈਂਬਰਾਂ ਵਾਸਤੇ ਇੰਨੇ ਕੁ ਬਹੁਤ ਆ। ਮਤਲਬ ਜਿੰਨੀ ਕੁ ਅਸੀਂ ਖਾਣੀ ਹੁੰਦੀ ਆ, ਚਾਰ ਪੰਜ ਦਿਨ ਬਾਅਦ ਵਾਰੀ ਆਉਂਦੀ ਆ, ਉਨੇ ਕੁ ਦਿਨਾਂ ਬਾਅਦ ਸਬਜ਼ੀ ਆਪਣੀ ਹੋ ਜਾਂਦੀ ਆ ਛੱਤ ਤੋਂ। ਤੇ ਸਾਰੇ ਗਰੋ ਬੈਗ ਤਾਂ ਮੇਰੇ ਕੋਲ ਹੋਣੇ, ਮੈਨੂੰ ਲੱਗਦਾ ਪੰਜਾਹ ਕੁ ਦੇ ਕਰੀਬ ਹੋਣੇ ਆ ਸਾਰੇ। ਲਾਲ ਭਿੰਡੀ ਵੀ ਤੁਸੀਂ ਦੇਖੋ, ਲਾਲ ਭਿੰਡੀ ਮੈਂ ਪਹਿਲਾਂ ਵੀ ਲਗਾਈ ਆ, ਪਿਛਲੇ ਸਾਲ ਵੀ ਲਗਾਈ ਸੀ ਕਾਫੀ ਮੈਂ। ਇਹਦਾ ਵੀ ਸਵਾਦ ਦਾ ਤਾਂ ਕੋਈ ਖਾਸ ਫਰਕ ਨਹੀਂ ਹੈਗਾ, ਸਿਰਫ ਕਲਰ ਆ, ਉਹ ਵੀ ਸੋਹਣਾ ਲੱਗਦਾ। ਇੱਧਰ ਆਪਣੇ ਟਮਾਟਰ ਤੁਸੀਂ ਦੇਖ ਸਕਦੇ ਹੋ ਵੀ ਪੱਕ ਚੁੱਕੇ ਆ, ਪਰ ਇਹ ਅਜੇ ਆਪਾਂ ਨਹੀਂ ਤੋੜਨੇ ਕਿਉਂਕਿ ਮੇਰੇ ਕੋਲ ਟਮਾਟਰ ਹਜੇ ਪਏ ਆ। ਇੰਨੀ ਸਬਜ਼ੀ ਆਪਾਂ ਤੋੜਦੀ ਆ ਤੇ ਹੁਣ ਆਪਾਂ ਕੁਛ ਦੇਖਦੇ ਆ ਜੇ ਘੀਏ ਹੋਏ। ਇੱਧਰ ਤੁਸੀਂ ਦੇਖ ਸਕਦੇ ਹੋ ਘੀਆ ਵੀ ਮੈਂ ਤੋੜ ਲੈਣਾ, ਕਿਉਂਕਿ ਜੇ ਥੋੜਾ ਵੱਡਾ ਕਰਾਂਗੇ ਤਾਂ ਫਿਰ ਇਹਨੇ ਪੱਕ ਜਾਣਾ। ਹੁਣ ਮੈਂ ਆ ਗਈ ਹਾਂ ਜੀ ਤਰਾਂ ਦੇ ਬੂਟਿਆਂ ਵੱਲ। ਕੁਛ ਤਰਾਂ ਸੀਗੀਆਂ ਆਪਣੇ, ਹਿੰਦੀ ਦੇ ਵਿੱਚ ਸ਼ਾਇਦ ਇਹਨਾਂ ਨੂੰ ਕਕੜੀ ਕਿਹਾ ਜਾਂਦਾ, ਪਰ ਅਸੀਂ ਪੰਜਾਬੀ ਦੇ ਵਿੱਚ ਤਾਂ ਤਰਾਂ ਹੀ ਕਹਿੰਦੇ ਆ। ਇਹ ਵੀ ਕੁਛ ਆਪਾਂ ਨੇ ਲੱਗੀਆਂ ਹੋਈਆਂ ਸੀ, ਤੋੜ ਲਈਏ, ਕਿਉਂਕਿ ਇਹਨਾਂ ਨੂੰ ਇੱਕ ਦੋ ਦਿਨ ਨਾ ਤੋੜੋ ਨਾ ਤੇ ਫਿਰ ਬਿਲਕੁਲ ਹੀ ਪੱਕ ਜਾਂਦੀਆਂ। ਜਿੰਨੀ ਇਹ ਛੋਟੀ ਤੋੜਾਂਗੇ ਉਨੀ ਹੀ ਜ਼ਿਆਦਾ ਜਿਹੜੀ ਇਹ ਸਵਾਦ ਹੁੰਦੀ ਆ, ਕੂਲੀ ਹੁੰਦੀ ਆ ਉਹ। ਤੇ ਥੋੜੀ ਜਿਹੀ ਵੀ ਇੱਕ ਦਿਨ ਵੀ ਬਸ ਸ਼ਾਮਾਂ ਨੂੰ ਤੋੜੀ ਤੇ ਨਾਲ ਹੀ ਇਹਨਾਂ ਨੇ ਪੱਕ ਜਾਣਾ। ਜਿੰਨੀ ਕੁ ਇੱਕ ਛੋਟੇ ਪਰਿਵਾਰ ਨੂੰ ਸਬਜ਼ੀ ਦੀ ਜ਼ਰੂਰਤ ਹੁੰਦੀ, ਮੈਨੂੰ ਲੱਗਦਾ ਵੀ ਓਨੀ ਕੁ ਜਿਹੜੀ ਆ ਸਬਜ਼ੀ ਇੰਨਿਆਂ ਕੁ ਬੂਟਿਆਂ ਤੋਂ ਆਰਾਮ ਦੇ ਨਾਲ ਲੱਗ ਆਉਂਦੀ ਆ। ਤੇ ਜੇ ਮੇਰੀਆਂ ਭੈਣਾਂ ਕੋਸ਼ਿਸ਼ ਕਰਨ, ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈਗੀ, ਤੇ ਤੁਸੀਂ ਇਸ ਤਰ੍ਹਾਂ ਜਿਹੜੀ ਵੇਸਟ ਪਈਆਂ ਆਪਣੇ ਚੀਜ਼ਾਂ ਹੁੰਦੀਆਂ ਘਰੇ, ਡਰਮ ਵਗੈਰਾ ਇਸ ਤਰ੍ਹਾਂ ਆਮ ਹੀ ਆਪਣੇ ਹੁੰਦੇ, ਆਪਾਂ ਕਚਰੇ 'ਚ ਇਹਨਾਂ ਨੂੰ ਦੇ ਦਿੰਦੇ ਹਾਂ। ਕਰੇਲੇ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੀਆਂ ਵੇਲਾਂ ਹੋਈਆਂ ਪਈਆਂ। ਤੇ ਤੁਸੀਂ ਕਰੇਲੇ ਦੀਆਂ ਵੇਲਾਂ ਜ਼ਰੂਰ ਲਗਾਓ, ਇੱਕ ਤਾਂ ਕੈਮੀਕਲ ਨਹੀਂ ਪਾਉਣਾ ਪੈਂਦਾ ਇਹਨਾਂ ਨੂੰ ਛੱਤ 'ਤੇ। ਇਹ ਵੀ ਮੈਂ ਹੁਣ ਥੋੜ੍ਹੇ ਤੋੜ ਲੈਣੇ ਆ, ਥੋੜ੍ਹੇ ਆਪਾਂ ਪਰਸੋਂ ਤੋੜੇ ਸੀਗੇ, ਤੇ ਫਿਰ ਇਕੱਠੀ ਹੀ ਸਬਜ਼ੀ ਬਣ ਜੂਗੀ। ਕਾਫੀ ਕਿੱਲੋ ਦੇ ਕਰੀਬ ਹੋ ਜਾਣੇ ਹੁਣ ਵੀ ਇਹ। ਤੇ ਇੱਧਰ ਮੈਂ ਜਿਹੜੀਆਂ ਵੇਲਾਂ ਵਾ, ਇਹ ਵੀ ਮੈਂ ਨੈੱਟ 'ਤੇ ਜਿਹੜੀਆਂ ਉਹ ਚੜਾਉਣੀਆਂ ਸਟਾਰਟ ਕਰਤੀਆਂ। ਆ ਗਏ ਆਪਾਂ ਖੀਰਿਆਂ ਦੀਆਂ ਵੇਲਾਂ ਵੱਲ। ਇਹ ਤੁਸੀਂ ਦੇਖ ਸਕਦੇ ਹੋ ਖੀਰੇ ਪੰਜ ਛੇ ਇਸ ਤਰ੍ਹਾਂ ਤਿਆਰ ਹੋਏ ਆ, ਇੰਨੇ ਕੁ ਤੋੜਨੇ ਆ।
ਇੱਕ ਖੀਰਿਆਂ ਦੀ ਵੇਲ ਉਧਰ ਮੈਂ ਡਰਮ ਦੇ ਵਿੱਚ ਵੀ ਲਗਾਈ ਹੋਈ, ਉਹ ਵੀ ਆਪਾਂ ਤੋੜ ਲਈਏ। ਭਿੰਡੀ ਦੇਖੋ ਤੁਸੀਂ ਕਿੱਡੀ ਹੋ ਗਈ, ਰੈੱਡ ਭਿੰਡੀ। ਉਹੀ ਜੇ ਇੱਕ ਦੇ ਦੋ ਦਿਨ ਨਾ ਤੋੜੋ ਤਾਂ ਫਿਰ ਉੱਦਾਂ ਜ਼ਿਆਦੀਆਂ ਵੱਡੀਆਂ ਹੋ ਜਾਂਦੀਆਂ, ਤੇ ਜਦੋਂ ਇੱਕ ਦੋ ਦੋ ਭਿੰਡੀਆਂ ਹੁੰਦੀਆਂ ਫਿਰ ਉਹਨਾਂ ਨੂੰ ਕਰੂ ਵੀ ਕੀ। ਹੁਣ ਆ ਗਈ ਜੀ ਮੈਂ ਕਰੇਲਿਆਂ ਦੀਆਂ ਵੇਲਾਂ ਵੱਲ। ਸਾਰੀ ਸਬਜ਼ੀ ਆਪਾਂ ਅੱਜ ਤੋੜ ਲੈਣੀ ਆ, ਕਿਉਂਕਿ ਕਾਫੀ ਵੱਡੀ ਵੱਡੀ ਸਬਜ਼ੀ ਹੋ ਚੁੱਕੀ ਸੀ ਸਾਰੀ। ਕਿੰਨੇ ਸਾਫ਼ ਕਰੇਲੇ ਆ ਬਿਲਕੁਲ, ਤੁਸੀਂ ਦੇਖ ਸਕਦੇ ਹੋ। ਔਰਗੈਨਿਕ ਕਰੇਲਿਆਂ ਦਾ ਰੰਗ ਜਿੰਨਾ ਵਧੀਆ ਹੁੰਦਾ, ਉਨਾ ਸ਼ਾਇਦ ਕੈਮੀਕਲ ਦੇ ਵਿੱਚ ਕਦੀ ਵੀ ਰੰਗ ਜਿਹੜਾ ਉਹ ਨਹੀਂ ਬਣ ਆਉਂਦਾ। ਇੱਧਰ ਦੇਖੋ ਪਿੱਛੇ ਕਰੇਲਾ ਇੱਕ ਵੱਡਾ ਹੀ ਹੋ ਗਿਆ ਤੇ ਪੱਕ ਹੀ ਗਿਆ। ਚਲੋ ਇਹਨੂੰ ਆਪਾਂ ਬੀ ਵਾਸਤੇ ਛੱਡ ਦਿੰਨੇ ਆ ਹੁਣ, ਕਿਉਂਕਿ ਪੱਕ ਤਾਂ ਚੁੱਕਾ ਹੀ ਆ ਇਹ। ਦੇਖ ਲਾਂਗੇ ਜੇ ਹਾਈਬ੍ਰਿਡ ਨਾ ਹੋਏ ਤਾਂ ਫਿਰ ਆਪਣਾ ਬੀਜ ਜਿਹੜਾ ਉਹ ਤਿਆਰ ਹੋ ਜਾਊਗਾ, ਜੇ ਹਾਈਬ੍ਰਿਡ ਹੋਏ ਫਿਰ ਤਾਂ ਇਹ ਦੁਬਾਰਾ ਬੀਜ ਜਿਹੜਾ ਉਹ ਨਹੀਂ ਲੱਗਣਾ। ਸਬਜ਼ੀ ਆਪਾਂ ਸਾਰੀ ਤੋੜ ਲਈ ਹੈ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਸੀਗੀ। ਤੁਸੀਂ ਦੇਖ ਸਕਦੇ ਹੋ ਜੇ ਇੰਨੀ ਸਬਜ਼ੀ ਆਪਾਂ ਬਾਜ਼ਾਰੋਂ ਲੈਣ ਜਾਂਦੇ ਹਾਂ ਤਾਂ ਮੈਨੂੰ ਲੱਗਦਾ ਚਾਰ ਪੰਜ ਸੌ ਤੋਂ ਘੱਟ ਨਹੀਂ ਹੋਣੀ। ਸਾਡੇ ਤਾਂ ਜੇ ਪੀਲੀ ਜ਼ੁਕੀਨੀ ਮਿਲ ਵੀ ਜਾਵੇ ਤਾਂ ਦੋ ਸੌ ਰੁਪਏ ਕਿੱਲੋ ਤੋਂ ਘੱਟ ਨਹੀਂ ਮਿਲਦੀ, ਅਵਲ ਤਾਂ ਮਿਲਦੀ ਨਹੀਂ ਆ, ਮੈਂ ਦੇਖਿਆ ਨਹੀਂ ਕਦੀ ਪੰਜਾਬ ਦੇ ਵਿੱਚ ਇਹਨੂੰ। ਬਹੁਤ ਘੱਟ ਵੱਡੇ ਸ਼ਹਿਰਾਂ 'ਚ ਹੋ ਸਕਦਾ ਮਿਲਦੀ ਹੋਵੇ, ਪਰ ਸਾਡੇ ਛੋਟੇ ਸ਼ਹਿਰਾਂ 'ਚ ਨਹੀਂ ਮਿਲਦੀ। ਅਤੇ ਇੰਨੀ ਸਬਜ਼ੀ ਚਾਰ ਪੰਜ ਸੌ ਰੁਪਏ ਦੀ ਆਪਾਂ ਨੂੰ ਮਿਲਣੀ ਹੈ ਜੇ ਆਪਾਂ ਲੈਣ ਜਾਈਏ। ਉਮੀਦ ਕਰਦੇ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਏਗੀ। ਜੇਕਰ ਮੇਰੀ ਵੀਡੀਓ ਵਧੀਆ ਲੱਗੀ ਹੈ ਤਾਂ video like, comment, channel subscribe ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜਿਉਂਦੇ ਵਸਦੇ ਰਹੋ।